ਸੁਰੱਖਿਆ ਦੇ ਵਿੱਚ ਰਹਿਣ ਵਾਲੀ seema haider ਨੂੰ ਲੈ ਕੇ ਸਵਾਲ ਖੜੇ ਉੱਠ ਰਹੇ ਨੇ ਕਿ ਆਖਿਰ ਉਸ ਨੂੰ ਦੇਸ਼ ਛੱਡਣਾ ਪਵੇਗਾ ਜਾਂ ਫਿਰ ਨਹੀਂ, ਭਾਰਤ ਛੱਡ ਕੇ ਆਪਣੇ ਵਾਪਿਸ ਪਾਕਿਸਤਾਨ ਜਾਣਾ ਪਵੇਗਾ ਜਾਂ ਫਿਰ ਨਹੀਂ, ਕਿਉਂਕਿ ਨਾਗਰਿਕਤਾ ਨੂੰ ਲੈ ਕੇ ਅਦਾਲਤ ਦੇ ਵਿੱਚ ਇਹ ਫੈਸਲਾ ਵਿਚਾਰ ਅਧੀਨ ਹੈ। ਤਾਂ ਦੱਸ ਦੇ ਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ 26 ਸੈਲਾਨੀਆਂ ਦੀ ਮੌਤ ਹੋ ਚੁੱਕੀ ਹੈ ਤੇ ਮੌਤ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਵਿਰੁੱਧ ਇੱਕ ਵੱਡਾ ਅਤੇ ਸਖਤ ਫੈਸਲਾ ਲਿਆ। ਦੱਸ ਦਈਏ ਕਿ ਉਹਨਾਂ ਦੇ ਵੀਜ਼ਾ ਸ਼ਾਰਟ, ਜਿਹੜੇ ਕਿ ਵੀਜ਼ਾ ਛੋਟ ਨੀਤੀ ਦੇ ਤਹਿਤ ਪਾਕਿਸਤਾਨੀ ਨਾਗਰਿਕਾਂ ਨੂੰ ਦਿੱਤੀ ਜਾ ਰਹੀ ਹੈ ਸਹੂਲਤ ਨੂੰ ਖਤਮ ਕਰ ਦਿੱਤਾ ਗਿਆ, ਯਾਨੀ ਕਿ ਉਹਨਾਂ ਦੇ ਵੀਜ਼ਾ ਨੂੰ ਵੀ ਖਤਮ ਕਰ ਦਿੱਤਾ ਗਿਆ। ਇਸ ਫੈਸਲੇ ਦੇ ਅਨੁਸਾਰ ਹੁਣ ਪਾਕਿਸਤਾਨੀ ਨਾਗਰਿਕ ਇਸ ਛੋਟ ਦੇ ਤਹਿਤ ਭਾਰਤ ਦੀ ਯਾਤਰਾ ਨਹੀਂ ਕਰ ਸਕਣਗੇ, ਜਦੋਂ ਕਿ ਉਹ ਪਾਕਿਸਤਾਨੀ ਨਾਗਰਿਕ ਜੋ ਇਸ ਸਹੂਲਤ ਦੇ ਤਹਿਤ ਪਹਿਲਾਂ ਹੀ ਭਾਰਤ ਦੇ ਵਿੱਚ ਮੌਜੂਦ ਨੇ, ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ ਗਿਆ। ਇੱਕ ਦਿਨ ਤਾਂ ਲੰਘ ਚੁੱਕਿਆ ਹੈਗਾ, 24 ਘੰਟੇ ਲੰਘ ਚੁੱਕੇ ਨੇ, ਪਰ ਹਜੇ ਕੁਝ ਦਿਨ ਬਾਕੀ ਨਾ। ਤਾਂ ਇਸ ਫੈਸਲੇ ਤੋਂ ਬਾਅਦ seema haider ਇੱਕ ਵਾਰ ਫਿਰ ਖਬਰਾਂ ਦੇ ਵਿੱਚ ਆ ਗਈ ਹੈ, ਸੁਰਖੀਆਂ ਦੇ ਵਿੱਚ ਆ ਚੁੱਕੀ ਹੈ। ਤੇ ਪਾਕਿਸਤਾਨ ਦੀ seema haider ਦੱਸਦੀ ਕਿ ਮਈ 2023 ਦੇ ਵਿੱਚ ਨੇਪਾਲ ਦੇ ਰਾਹੀਂ ਗੈਰ ਕਾਨੂੰਨੀ ਢੰਗ ਦੇ ਨਾਲ ਭਾਰਤ ਆਈ ਸੀ। ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਉਸ ਨੂੰ ਪਾਕਿਸਤਾਨ ਭੇਜਣ ਦੀ ਵੀ ਮੰਗ ਕੀਤੀ ਸੀਗੀ, ਹਾਲਾਂਕਿ ਉਸ ਸਮੇਂ ਉਹ ਮਾਮਲਾ ਥੰਮ ਗਿਆ ਸੀਗਾ, ਪਰ ਸਰਕਾਰ ਜਿਹੜੇ ਕਿ ਤਾਜ਼ੇ ਫੈਸਲੇ ਤੋਂ ਬਾਅਦ ਇਹ ਸਵਾਲ